ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਕਿਵੇਂ ਵਧਾ ਸਕਦੇ ਹਾਂ, ਲੱਤਾਂ ਦੇ ਵਿੱਚ ਜਲਣ ਨੂੰ ਕਿਵੇਂ ਠੀਕ ਕਰ ਸਕਦੇ ਹਾਂ, ਲੱਤਾਂ ਦੇ ਵਿੱਚ ਕੀੜੀਆਂ ਚੱਲਦੀਆਂ ਨੂੰ ਕਿਵੇਂ ਹਟਾ ਸਕਦੇ ਹਾਂ, ਲੱਤਾਂ ਦੇ ਵਿੱਚ ਜਿਹੜੀ ਸੋਜ ਹੈ ਉਸ ਨੂੰ ਕਿਵੇਂ ਠੀਕ ਕਰ ਸਕਦੇ ਹਾਂ। ਅੱਜ ਆਪਾਂ ਤੁਹਾਨੂੰ ਦੋ ਡਰਿੰਕ ਬਣਾ ਕੇ ਦਿਖਾਉਣ ਲੱਗੇ ਹਾਂ। ਤੁਹਾਨੂੰ ਇੱਕ ਦੁੱਧ ਦਾ ਗਲਾਸ, ਇੱਕ ਪਾਣੀ ਦਾ ਗਲਾਸ ਬਣਾ ਕੇ ਦਿਖਾਉਣ ਲੱਗੇ ਹਾਂ, ਜਿਸ ਨਾਲ ਤੁਹਾਡੀ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਵੀ ਵਧੇਗਾ। ਗੱਲ ਕਰਨ ਲੱਗੇ ਹਾਂ ਪੋਲੀਨਿਊਰੋਪੈਥੀ, ਜਿਸ ਨੂੰ ਕਿਹਾ ਜਾਂਦਾ ਹੈ ਡਾਇਬਟਿਕ ਨਿਊਰੋਪੈਥੀ ਵੀ ਕਿਹਾ ਜਾਂਦਾ ਹੈ। ਡਾਇਬਟਿਕ ਦੇ ਪੇਸ਼ੈਂਟ, ਸ਼ੂਗਰ ਦੇ ਪੇਸ਼ੈਂਟਸ ਦੇ ਵਿੱਚ ਆਮ ਤੌਰ ਤੇ ਦੇਖਿਆ ਜਾਂਦਾ ਹੈ ਨਸਾਂ ਨੇ ਜਿਹੜੀਆਂ ਉਹ ਕਮਜ਼ੋਰ ਹੋ ਜਾਂਦੀਆਂ, ਉਸ ਦੇ ਵਿੱਚ ਖੂਨ ਦਾ ਸੰਚਾਰ ਕਿਵੇਂ ਵਧਾ ਸਕਦੇ ਹਾਂ, ਕਿਹੜੀਆਂ ਚੀਜ਼ਾਂ ਆਪਾਂ ਨੂੰ ਖਾਣੀਆਂ ਪੀਣੀਆਂ ਚਾਹੀਦੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਉਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sana. ਆਪਾਂ ਨੂੰ ਕੀ ਕੀ ਚਾਹੀਦਾ? ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਇੱਕ ਦੁੱਧ ਦਾ ਗਲਾਸ ਔਰ ਇਹਦੇ ਵਿੱਚ ਆਪਣੀਆਂ ਚੀਜ਼ਾਂ ਪਾਉਣੀਆਂ ਨੇ, ਉਹ ਪਾਵਾਂਗੇ ਆਪਾਂ ਇੱਕ ਹਲਦੀ ਔਰ ਇੱਕ ਕਾਲੀ ਮਿਰਚ। ਸੋ ਤੁਹਾਡੇ ਸਾਹਮਣੇ ਲਾਈਵ ਆਪਾਂ ਅੱਜ ਬਣਾਵਾਂਗੇ। ਗੈਸ ਨੂੰ ਆਪਾਂ ਪਹਿਲਾਂ ਹੀ ਔਨ ਕਰ ਲਿਆ ਔਰ ਇਸ ਦੇ ਵਿੱਚ ਆਪਾਂ ਪਾ ਰਹੇ ਹਾਂ ਆਪਣਾ ਇੱਕ ਗਲਾਸ ਦੁੱਧ ਪਾਇਆ, ਹਲਦੀ ਦਾ ਆਪਾਂ ਅੱਧਾ ਕੁ ਚਮਚ ਪਾ ਦੇਣਾ ਔਰ ਇਸ ਨੂੰ ਚੰਗੀ ਤਰ੍ਹਾਂ ਬੋਇਲ ਨਹੀਂ ਕਰਨਾ, ਹਲਕਾ ਜਿਹਾ ਬੋਇਲ ਕਰਾਂਗੇ ਔਰ ਥੋੜੀ ਜਿਹੀ ਕਾਲੀ ਮਿਰਚ ਪਾ ਦੇਣੀ ਹੈ। ਇਸ ਨੂੰ ਆਪਾਂ 2 ਤੋਂ 3 ਮਿੰਟ ਲਈ ਆਪਾਂ ਇਸ ਨੂੰ ਗਰਮ ਹੋਣ ਦੇਵਾਂਗੇ, ਫਿਰ ਤੁਹਾਡੇ ਸਾਹਮਣੇ ਇਸ ਨੂੰ ਪੀ ਕੇ ਦਿਖਾਵਾਂਗੇ। ਥੋੜਾ ਜਿਹਾ ਗਰਮ ਹੋਣਾ ਇਹ ਸ਼ੁਰੂ ਹੋ ਗਿਆ, ਚੰਗੀ ਤਰ੍ਹਾਂ ਨਹੀਂ ਉਬਾਲਾਂਗੇ ਔਰ ਇਸ ਨੂੰ ਆਪਾਂ ਬੰਦ ਕਰਤਾ ਔਰ ਇਸ ਨੂੰ ਆਪਾਂ ਹੁਣ ਪੁਣਾਂਗੇ, ਪੁਣ ਕੇ ਆਪਾਂ ਤੁਹਾਡੇ ਸਾਹਮਣੇ ਇਸ ਨੂੰ ਪੀ ਕੇ ਦਿਖਾਵਾਂਗੇ। ਇਹ ਹੋ ਗਿਆ ਤੁਹਾਡਾ ਹਲਦੀ ਵਾਲਾ ਦੁੱਧ। ਤੁਹਾਡੇ ਸਾਹਮਣੇ ਆਪਾਂ ਹੁਣ ਇਹ ਪੁਣ ਰਹੇ ਹਾਂ ਔਰ ਇਹ ਹੋ ਗਿਆ ਤੁਹਾਡਾ ਹਲਦੀ ਤੇ ਕਾਲੀ ਮਿਰਚ ਵਾਲਾ ਦੁੱਧ। ਇਸ ਨੂੰ ਤੁਸੀਂ ਜਿਹੜਾ ਨਿਚੋੜ ਹੈ ਚੰਗੀ ਤਰ੍ਹਾਂ ਇਸ ਚੋਂ ਕੱਢ ਲਾਂਗੇ ਔਰ ਇਸ ਨੂੰ ਤੁਸੀਂ 5 ਤੋਂ 7 ਮਿੰਟ ਠੰਡਾ ਹੋਣ ਦਓਗੇ, ਫਿਰ ਇਸ ਨੂੰ ਆਪਾਂ ਗਰਮ-ਗਰਮ ਹੀ ਪੀਵਾਂਗੇ। ਇਹ ਹੋ ਗਿਆ ਹਲਦੀ ਵਾਲਾ ਦੁੱਧ, ਪਹਿਲੀ ਚੀਜ਼। ਜਿਹੜੀ ਦੂਜੀ ਚੀਜ਼ ਹੈ ਉਸ ਦੇ ਲਈ ਆਪਾਂ ਨੂੰ ਚਾਹੀਦਾ ਇੱਕ ਗਲਾਸ ਪਾਣੀ ਔਰ ਇਸ ਨੂੰ ਆਪਾਂ ਪਾਵਾਂਗੇ ਇੱਕ ਗਲਾਸ ਦੇ ਵਿੱਚ ਔਰ ਇਹਦੇ ਵਿੱਚ ਆਪਾਂ ਪਾ ਦੇਣੇ ਆ 3 ਤੋਂ 4 ਪੀਸ ਅਦਰਕ ਦੇ। ਇਹ ਵੀ ਬਹੁਤ ਗੁਣਕਾਰੀ ਹੁੰਦਾ। ਆਪਣੀ ਹਲਦੀ ਹੁੰਦੀ ਹੈ, ਹਲਦੀ ਦੇ ਵਿੱਚ ਕਰਕਿਊਮਿਨ ਹੁੰਦਾ, ਉਸ ਦੇ ਵਿੱਚ ਐਂਟੀਆਕਸੀਡੈਂਟਸ, ਐਂਟੀ ਇਨਫਲੇਮੇਟਰੀ ਚੀਜ਼ਾਂ ਹੁੰਦੀਆਂ ਨੇ ਜਿਹੜੇ ਆਪਣੀ ਸਰੀਰ ਦੇ ਵਿੱਚ ਨਸਾਂ ਦੇ ਵਿੱਚ ਜਿਹੜੀ ਸੋਜ ਹੁੰਦੀ ਹੈ ਉਸ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦੀ ਹੈ। ਇੰਨਾ ਗੁਣਕਾਰੀ ਹੈ ਹਲਦੀ। ਕਾਲਾ ਪਾਣੀ ਵੀ ਬਣ ਕੇ ਤਿਆਰ ਹੈ, ਇਸ ਨੂੰ ਵੀ ਆਪਾਂ ਪੁਣ ਲਾਂਗੇ ਔਰ ਇਹ ਵੀ ਜਦੋਂ ਠੰਡਾ ਹੋ ਗਿਆ ਇਹ ਵੀ ਪੀਣਾ ਹੈ। ਹੁਣ ਸਵਾਲ ਆਉਂਦਾ ਇਹ ਚੀਜ਼ਾਂ ਆਪਾਂ ਪੀਣੀਆਂ ਕਦੋਂ ਕਦੋਂ ਨੇ। ਜਿਹੜਾ ਤਾਂ ਆਪਣਾ ਹੈਗਾ ਹਲਦੀ ਵਾਲਾ ਦੁੱਧ, ਇਸ ਨੂੰ ਆਪਾਂ ਪੀ ਸਕਦੇ ਹਾਂ ਸਵੇਰੇ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ। ਅਗਰ ਤੁਹਾਨੂੰ ਸ਼ੂਗਰ ਨਹੀਂ ਹੈ ਤਾਂ ਤੁਸੀਂ ਇਸ ਦੇ ਵਿੱਚ ਸ਼ਹਿਦ ਪਾ ਸਕਦੇ ਹੋ, ਗੁੜ ਪਾ ਸਕਦੇ ਹੋ ਸਵਾਦ ਲਈ। ਪੀ ਕੇ ਦਿਖਾਉਣ ਲੱਗੇ ਹਾਂ, ਬਹੁਤ ਸਵਾਦ ਟੇਸਟ ਹੈ। ਇਸ ਨੂੰ ਤੁਸੀਂ ਜ਼ਰੂਰ ਆਪਣੇ ਘਰ ਦੇ ਵਿੱਚ ਆਪਣੇ ਬਜ਼ੁਰਗਾਂ ਨੂੰ ਦੇਣਾ ਸ਼ੁਰੂ ਕਰੋ। ਜਿਹੜੀ ਇਹ ਚੀਜ਼ ਆ ਇਹ ਸਵੇਰੇ ਨਿਰਣੇ ਕਾਲਜ ਸ਼ੁਰੂ ਕਰਨੀ ਹੈ। ਸੋ ਅਗਰ ਤੁਸੀਂ ਇਹ ਦੋਨੋਂ ਚੀਜ਼ਾਂ ਪੀਣੀਆਂ ਸ਼ੁਰੂ ਕਰ ਦੋਗੇ, ਤੁਹਾਡੀਆਂ ਲੱਤਾਂ ਜੋ ਬੰਦ ਪਈਆਂ ਨਸਾਂ ਨੇ ਉਹ ਬਹੁਤ ਜਲਦੀ ਖੁੱਲਣ ਵਾਲੀਆਂ ਨੇ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਅਗਰ ਤੁਸੀਂ ਇਹ ਚੀਜ਼ਾਂ ਤੁਹਾਨੂੰ ਪੀਣੀਆਂ ਸ਼ੁਰੂ ਕਰਤੀਆਂ ਨੇ। ਸਤਿ ਸ਼੍ਰੀ ਅਕਾਲ ਜੀ।